ਆ ਰਿਹਾ। ਕਹਿੰਦਾ ਜਦੋਂ ਤੁਸੀਂ ਅਕਾਲੀ ਫੂਲਾ ਸਿੰਘ ਦਾ ਨਾਮ ਸੁਣਿਆ।
ਟਾਇਰ ਮੂਹਰਲੇ ਜਿਹੜੇ ਆ ਉਹ ਛੱਤੀ ਹਜ਼ਾਰ ਦੇ ਆ, ਜੇ ਮਗਰਲੇ ਸੱਠ ਹਜ਼ਾਰ ਦੇ।
ਅਗਲੇ ਛੱਤੀ ਹਜ਼ਾਰ ਦੇ।
ਦੇ ਨਾਲ ਆ ਅਨੰਦਪੁਰ ਦੀ ਗਲੀਆਂ ਵਿੱਚ ਆਇਓ, ਅਨੰਦਪੁਰ ਦੀ ਗਲੀਆਂ ਵਿੱਚ
ਲਓ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਵੈਸੇ ਤਾਂ ਕੱਲ ਆਪਾਂ ਸਟਾਰਟਿੰਗ ਕਰ ਲਈ ਸੀ, ਪਰ ਕੱਲ ਜਾ ਨਹੀਂ ਹੋਇਆ, ਪ੍ਰੋਬਲਮ ਆ ਗਈ ਸੀ ਥੋੜੀ ਜੀ। ਪ੍ਰੋਬਲਮ ਹੀ ਤੁਹਾਨੂੰ ਦੱਸਿਆ ਹੀ ਹੈ, ਜਿਹੜਾ ਆਪਣੇ ਕੋਲ ਕੈਮਰਾ, ਉਹਦਾ ਆਪਾਂ ਨੂੰ ਮਾਈਕ ਜਿਹੜਾ ਅਡਾਪਟਰ ਹੈ ਉਹ ਨਹੀਂ ਮਿਲਿਆ, ਹਲੇ ਵੀ ਨਹੀਂ ਮਿਲਿਆ। ਉਹਦਾ ਪੱਕਾ ਨਹੀਂ ਪਤਾ ਵੀ ਉਹ ਕਦ ਮਿਲੂਗਾ। ਆਨਲਾਈਨ ਹੀ ਮੰਗਾਉਣਾ ਪੈਣਾ, ਆਨਲਾਈਨ ਦੀ ਇਹ ਗਰੰਟੀ ਨਹੀਂ ਹੈ ਵੀ ਲੱਗ ਜੂ ਨਹੀਂ ਲੱਗਣਾ। ਬਾਕੀ ਲੇਟ ਹੋ ਗਏ ਫਿਲਹਾਲ, ਬਹੁਤੀ ਵੀਡੀਓ ਨਹੀਂ ਬਣਾਉਂਦੇ ਆਪਾਂ। ਚੱਲਦੇ ਹਾਂ ਸਿੱਧਾ ਸ਼੍ਰੀ Anadpur sahib ਵੱਲ ਨੂੰ ਤੇ ਜਾ ਕੇ ਹੋਲੀ ਉੱਥੇ ਹੀ ਖੇਡਾਂਗੇ ਅੱਜ। ਕੋਸ਼ਿਸ਼ ਕਰਾਂਗੇ ਜਿੰਨੀ ਟਾਈਮ ਨਾਲ ਹੋ ਜੇ। ਆਪਾਂ ਹੋਟਲ ਵੈਸੇ ਬੁੱਕ ਕਰ ਲਿਆ ਉੱਥੇ, ਜੇ ਹੋਟਲ ਤੱਕ ਜਾ ਹੋਇਆ, ਕਿਉਂਕਿ ਜਿਹੜਾ ਹੋਟਲ ਹੈ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਹੀ ਹੈ, ਕੋਈ ਦੂਰ ਨਹੀਂ ਹੈ। ਉਹ ਤੋਂ ਬਾਅਦ ਬਾਕੀ ਦਾ ਪ੍ਰੋਗਰਾਮ ਉੱਥੇ ਹੀ ਬਣਾਵਾਂਗੇ ਜਾ ਕੇ। ਹੁਣ ਪਹਿਲਾਂ ਨਿਕਲਦੇ ਹਾਂ। ਮੋਟਰਸਾਈਕਲ ਤੇ ਬੈਗ ਹੋ ਗਏ ਸੈੱਟ ਆਪਣੇ, ਤੇ ਹੈਲਮਟ ਤੇ ਤੁਹਾਨੂੰ ਦੱਸਿਆ ਹੀ ਹੈ ਆਪਾਂ ਨੂੰ ਫੋਨ ਹੀ ਲਾਉਣਾ ਪੈਣਾ, ਕਿਉਂਕਿ ਜਿਹੜਾ ਮੈਕ ਹੈ ਉਹ ਅਡਾਪਟਰ ਨਹੀਂ ਮਿਲਿਆ ਆਪਾਂ ਨੂੰ ਆਪਣੇ ਕੈਮਰੇ ਦਾ। ਫਿਲਹਾਲ ਚੱਲਦੇ ਹਾਂ ਜੀ ਰੈਡੀ ਹੋ ਕੇ, ਕਿਉਂਕਿ ਬਸ ਕੱਪੜੇ ਤਾਂ ਆਪਣੇ ਰੈਡੀ ਆ, ਹੁਣ ਨਿਕਲਣ ਦੀ ਤਿਆਰੀ ਕਰਨੀ ਆਪਾਂ। ਬਾਕੀ ਬੱਚਿਆਂ ਨੇ ਹੋਲੀ ਕਰਤੀ ਸਟਾਰਟ, ਉਹ ਦਿਖਾ ਦਿੰਦੇ ਆ ਇੱਕ ਵਾਰੀ ਤੁਹਾਨੂੰ। ਠੀਕ ਹੈ,
ਪਾਪਾ ਮੇਰਾ ਮੂੰਹ ਦਿਖਾਈਓ, ਸੂਟ ਵੱਧ ਆ ਰਹੀ ਹੈ ਯਾਰ। ਚੋਮੂ ਆਹੋ ਸਾਡੇ।
ਚਲੋ ਜੀ ਚੱਲ।
ਚਲੋ ਜੀ।
ਹਾਂਜੀ, ਖੇਲ ਲਈ ਹੋਲੀ?
ਨਾ ਹਜੇ ਸਟਾਰਟ ਕਰੀਏ।
ਹੋਰ ਇਹ ਕੀ ਹੈ, ਸਟਾਰਟ ਕਰੀਏ? ਚਲੋ
ਮਾਪਾ ਨੇ ਪਾਣੀ ਗੇਰਿਆ ਸੱਜੂ।
ਨਾ ਉੱਤ ਜਾਣਾ। ਚਲੋ ਬਈ ਚੰਗਾ, ਬਾਏ ਪੁੱਤ, ਬਾਏ ਬਾਏ। ਓਕੇ ਪੁੱਤ, okay, bye bye bye. Happy Holi, happy Holi.
ਚਾਲੀ ਪੰਤਾਲੀ ਕਿਲੋਮੀਟਰ ਦਾ ਰਸਤਾ ਰਹਿ ਗਿਆ ਜੀ ਇੱਥੇ ਸਾਰਾ ਹੀ। ਤੇ ਅੱਗੇ ਆਪਾਂ ਕੋਈ ਆਪਣੇ ਕੋਲ ਨਿਸ਼ਾਨ ਸਾਹਿਬ ਨਹੀਂ ਹੈ ਸੀ ਲੈਣ ਵਾਸਤੇ, ਇਹ ਵੀ ਜ਼ਰੂਰੀ ਹੈ ਭਾਈ, ਇਹ ਲੈ ਲਈਏ। ਉਹ ਤੋਂ ਬਾਅਦ ਤੁਰ ਜਾਂਗੇ ਇੱਕ ਵਾਰੀ, ਫਿਰ ਨਾਲੇ ਮੋਟਰਸਾਈਕਲ ਤੁਹਾਨੂੰ ਲੁੱਕ ਦਿਖਾ ਦਾਂਗੇ ਉਹ ਕਿੱਦਾਂ ਦੀ ਲੱਗੂਗੀ ਨਿਸ਼ਾਨ ਸਾਹਿਬ। ਹੈਲਮਟ ਨੇ ਵਾਲ ਵੀ ਖਰਾਬ ਕਰਤੇ ਜੀ, ਬੁਰਾ ਹਾਲ ਕਰਤਾ। ਤੇ ਮਾਈਕ ਵੀ ਨਹੀਂ ਚੱਲ ਰਿਹਾ, ਆਵਾਜ਼ ਦੀ ਵੀ ਨਹੀਂ ਕੋਈ। ਇਹ ਤੋਂ ਚੰਗੇ ਦਾ ਚਲੋ ਪਰਨਾ ਬੰਨ ਕੇ ਹੀ ਆ ਜਾਂਦੇ, ਨਾਲੇ ਸੋਹਣੇ ਲੱਗਦੇ। ਬਾਕੀ ਹੁਣ ਮੋਟਰਸਾਈਕਲ ਤੁਹਾਨੂੰ ਲੁੱਕ ਦਿਖਾਉਂਦਾ ਇੱਕ ਵਾਰੀ, ਹੁਣ ਪਤਾ ਲੱਗੂਗਾ ਵੀ ਆਪਾਂ ਹਾਂ ਸ਼੍ਰੀ Anadpur sahib ਹੋਲੇ ਮਹੱਲੇ ਤੇ ਜਾ ਰਹੇ ਹਾਂ। ਚੈੱਕ ਕਰੋ ਇੱਕ ਵਾਰੀ। ਆਪਾਂ ਰੁਕੇ ਆ ਕੇ ਬੰਨ ਮਾਜਰਾ। ਕਿੰਨੀ ਕੁ ਦੂਰ ਹੈ ਵੀਰੇ ਇੱਥੋਂ Anadpur sahib? ਹੈ ਜੀ, ਇਕਵੰਜਾ ਕਿਲੋਮੀਟਰ। ਪੁਰਾਤਨ ਨਿਸ਼ਾਨ ਸਾਹਿਬ ਪਰ ਅੱਗੋਂ ਦਿਖਾ ਦਿੰਦਾ ਸਾਨੂੰ। ਦੇਖੀ ਭਾਈ ਉਹ ਸਾਈਡ 'ਚ। ਚਲੋ ਜੀ, ਹੁਣ ਫਿਰ ਚੱਲਦੇ ਹਾਂ। ਚਲੋ ਭਾਈ ਬੈਠ। ਜਿਹੜੀ ਕਮੀ ਸੀ, ਖਾਲੀ ਖਾਲੀ ਲੱਗਦਾ ਸੀ ਮੈਨੂੰ ਕੱਲ੍ਹ, ਟਾਈਮ ਵੀ ਨਹੀਂ ਲੱਗਦਾ ਸੀ ਵੀ Anadpur sahib ਚੱਲੇ ਆ। ਇੱਕ ਲੱਗਣਾ ਸਟਾਰਟ ਨਹੀਂ ਹੋਣਾ ਨੇ। ਜਿਹੜਾ ਲੱਗਦਾ ਸੀ ਨਾ ਵੀ Anadpur sahib ਘੱਟ ਲੱਗਦਾ ਸੀ ਤੇ ਹੋਰ ਕਿਤੇ ਸ਼ਹਿਰ ਤੇ ਜ਼ਿਆਦਾ ਲੱਗਦਾ, ਜਿੱਦਾਂ ਮੋਹਾਲੀ ਵੱਲ ਨੂੰ ਚੱਲ ਗਏ। ਚਲੋ ਹੁਣ ਪ੍ਰੋਪਰ ਚੱਲੇ Anadpur sahib ਨੂੰ। Anadpur sahib ਦੇ ਲਾਗੇ ਪਹੁੰਚ ਗਏ ਹਾਂ ਜੀ, ਪਰ ਹੁਣ ਲਾ ਲਓ ਤੁਸੀਂ ਵੀ ਪੁਲਿਸ ਦੀ ਸਖਤਾਈ ਕਰਕੇ ਨਾ ਇੰਨੇ ਹੁੱਲੜਬਾਜ਼ ਨਹੀਂ ਮਿਲੇ ਆਪਾਂ ਨੂੰ ਅੱਜ, ਜਿੰਨੇ ਅੱਗੇ ਲਾ ਲਓ ਵੀਡੀਓ 'ਚ ਦੇਖਣ ਨੂੰ ਮਿਲਦੇ ਸੀ।
ਕਰੀ ਕਮਰੇ 'ਚ ਝਾਤੀ ਮਰਾ ਦਈਏ ਜੀ। ਸਾਹਮਣੇ ਹੈਲਮਟ, ਆਪਣੇ ਬੈਗ, ਟੈਂਕ ਬੈਗ, ਗਲਵਜ਼ ਤੇ ਇਹਦੇ 'ਚ ਸੀਸਾ ਹਲੇ ਲੈਣ ਗਏ ਨੇ। ਕਦ ਤੱਕ ਕਰੇ ਬਈ ਸੀਸਾ ਇਹਦਾ? ਹਲੇ ਮੰਗਾਇਆ ਹੋਇਆ। ਬਾਕੀ ਇਦਾਂ ਦਾ ਰੂਮ, ਸੀਸਾ ਸਿਰਫ ਇੱਕ ਇੱਥੇ। ਬੰਦਾ ਆਪਣਾ ਗਿਰ ਗਿਆ ਬੈੱਡ ਤੇ। ਥੱਕ ਗਏ ਵੀਰ? ਟੂਹੀ ਲੱਗੇ ਦੁਖਣ। ਚੱਲ ਕੋਈ ਨਹੀਂ। ਲੋ ਜੀ, ਘੱਟੋ ਘੱਟ ਦੋ ਤੋਂ ਤਿੰਨ ਘੰਟੇ ਕਮਰੇ ਵਿੱਚ ਪੈ ਕੇ ਆਰਾਮ ਕਰਕੇ ਪਬਜੀ ਖੇਲ ਕੇ ਹੋ ਗਏ ਤਿਆਰ। ਬਾਕੀ ਕਮਰੇ ਦਾ ਇਹ ਕਰਤਾ ਹਾਲ ਹੁਣ। ਹੋ ਗਏ ਜੀ ਰੈਡੀ। ਥੋੜੀ ਦੇਰ ਆਰਾਮ ਵੀ ਕਰਿਆ। ਆਰਾਮ ਤਾਂ ਵੈਸੇ ਕੁਝ ਲਾ ਲਓ ਇਦਾਂ ਨਹੀਂ ਵੀ ਆਪਾਂ ਥੱਕੇ ਹੋਏ ਸੀ, ਵੈਸੇ ਹੀ ਪਏ ਰਹੇ ਕਿਉਂਕਿ ਬਾਹਰ ਧੁੱਪ ਸੀ। ਤੇ ਫਿਲਹਾਲ ਹੁਣ ਨਿਕਲਦੇ ਆ, ਧੁੱਪ ਖਤਮ ਹੈ ਹੁਣ, ਗਰਮੀ ਹੈ ਜ਼ਰੂਰ ਪਰ ਇੰਨੀ ਨਹੀਂ। ਹੁਣ ਬੱਦਲਵਾਈ ਆ, ਸ਼ਾਇਦ ਪਰਮਾਤਮਾ ਮੀਂਹ ਨਾ ਪਾ ਦੇ। ਬਾਕੀ ਨਿਕਲਦੇ ਹਾਂ ਹੁਣ ਬਾਹਰ, ਬਾਹਰ ਘੁਮਾਉਂਦੇ ਆ ਤੁਹਾਨੂੰ। ਇਹ ਸ਼ਾਇਦ ਕੱਲ ਦੀ ਤਿਆਰੀ ਹੋਲਾ ਖੇਲਣ ਦੀ।
ਹਾਂ ਵੀ ਨਿਕਲਿਆ ਬਾਹਰ, ਹੋ ਗਿਆ ਕੁਝ? ਮਦਾ ਕਾਦਾ ਮਨ ਸੀ ਬਾਹਰ ਨਿਕਲਣਾ, ਨਿਕਲਿਆ ਹੁਣ। ਹੁਣ ਘੁੰਮਣਾ ਬਾਹਰ ਹੈ, ਘੁੰਮੇ ਰਹੇ। ਚੱਲ ਫਿਰ।
ਦਾ ਤਰਨਾ ਦਲ ਸ਼੍ਰੀ Anadpur Sahib. ਸੋ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਮਿਸਲ ਸ਼ਹੀਦ ਦਾ ਤਰਨਾ ਦਲ ਸ਼੍ਰੀ Anadpur Sahib ਵਿਖੇ ਹੋਲਾ ਮਹੱਲੇ ਦੀਆਂ ਤਿਆਰੀਆਂ ਮਨਾਈਆਂ ਜਾ ਰਹੀਆਂ ਹੈ। ਸੋ ਘੋੜਿਆਂ ਦੇ ਜਥੇਦਾਰ ਬਾਬਾ ਬਿੱਲਾ ਸਿੰਘ ਜੀ, ਉਹ ਅੱਜ ਮਹਾਂਪੁਰਖਾਂ ਨੂੰ ਫਰਲਾ ਮਿਲਿਆ, ਜਥੇਦਾ- ਜਥੇਦਾਰੀ ਮਿਲੀ ਆ ਜ- ਘੋੜਿਆਂ ਦੀ।
ਵਾਹਿਗੁਰੂ
ਅ- ਕਰੋ ਭਜਨ ਥੋੜੇ ਬਾਬਿਆਂ ਨਾਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਖਾਲਸੇ ਦਾ ਹੋਲਾ ਮਹੱਲਾ ਹੈ, ਕਿਉਂਕਿ ਅੱਜ ਹੋਲੀ ਦਾ ਤਿਉਹਾਰ ਹੈ, ਲੋਕਾਂ ਦੀ ਹੋਲੀ ਤੇ ਖਾਲਸੇ ਦਾ ਹੋਲਾ ਮਹੱਲਾ। ਪਿਆਰਿਓ, ਕੱਲ੍ਹ ਨੂੰ ਘੋੜਾਂ ਦੌੜਾਂ ਹੋਣਗੀਆਂ, ਘੋੜਿਆਂ ਦੀਆਂ ਜਥੇਦਾਰ ਜਾਣਗੇ, ਨਿਸ਼ਾਨ ਜਾਣਗੇ। ਸਭ ਤੋਂ ਪਹਿਲਾਂ ਨਿਸ਼ਾਨ ਜਾਣਗੇ ਮਾਤਾ ਸਾਹਿਬ ਕੌਰ ਦੇਵਾ ਦੇ ਦਰਬਾਰ ਤੇ, ਫਿਰ ਉਸ ਤੋਂ ਬਾਅਦ ਸਟੇਡੀਅਮ ਵਿੱਚ, ਫਿਰ ਉੱਥੇ ਘੋੜ ਦੌੜ ਹੋਊਗੀ, ਕਿਉਂਕਿ ਇੱਥੇ ਇਲਾਕੇ ਦੀ ਸਮੁੱਚੇ ਆਸ-ਪਾਸ ਦੀ ਸੰਗਤ ਇੱਥੇ ਪਹੁੰਚਦੀ ਹੈ ਪਿਆਰਿਓ। ਇਸ ਕਰਕੇ ਇਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਂ ਦੀਆਂ ਹੋਲੀਆਂ, ਖਾਲਸੇ ਦਾ ਹੋਲਾ ਮਹੱਲਾ ਕੱਲ੍ਹ ਨੂੰ, ਕਿਉਂਕਿ ਹੋਲਾ ਮਹੱਲਾ ਹੈ ਪਿਆਰਿਓ। ਕੱਲ੍ਹ ਨੂੰ ਘੋੜੇ ਭੱਜਣਗੇ ਔਰ ਨਿਸ਼ਾਨ ਲੈ ਕੇ ਜਾਣਗੇ ਸਿੰਘ ਸਾਹਿਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੇਜ ਕਰੇ ਜਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਜਦ ਬਾਬਿਆਂ ਨੇ ਪਿਸਟਲ ਕੱਢੀ ਡਰ ਗਿਆ ਕਿਉਂ ਦੀ? ਬੰਦਾ ਬੰਦਾ ਕਹਿ ਰਿਹਾ ਕਦੇ ਇੱਧਰ ਇੱਧਰ ਨੂੰ ਨਾ ਚਲਾ ਦੇਣ ਬਾਬੇ।
ਮੈਂ ਨਹੀਂ ਡਰਿਆ, ਤੂੰ ਡਰਿਆ, ਤੂੰ ਡਰਿਆ।
ਆ ਬਈ ਡਰ ਗਿਆ ਕਿਉਂ ਸੀ? ਚਲ
ਇਹ ਆ ਟਰਾਲੀਆਂ ਜਿਹੜੀ ਮੈਂ ਕਰਾਂ, ਟਰਾਲੀਆਂ ਸਾਰੀ ਮੋੜੀ।
ਕੀ ਹੋ ਗਿਆ? ਮੋੜੀ ਪਈਆਂ, ਚੱਲ ਦੇਖੀਏ ਫਿਰ। ਹੂੰ ਸ਼ਹੀਦੀ ਦੇਗਾਂ ਹੈ ਜੀ। ਅੱਛਾ ਜੀ, ਅੱਛਾ। ਇੱਕ ਮਿੰਟ ਵੀਰੇ ਫਿਰ। ਲਓ ਜੀ, ਕਿੰਨੇ ਦਿਨ ਹੋ ਗਏ ਬਾਬਾ ਜੀ ਆਏ ਨੂੰ? ਸੱਤ ਤਰੀਕ ਤੇ ਜੀ। ਵਾਹ ਜੀ ਵਾਹ। ਚੋਲਟ ਜੀ। ਅੱਛਾ ਅੱਛਾ, ਆ ਜਾਓ ਆ ਜਾਓ। ਇਹ ਸਪੈਸ਼ਲ ਹੋਲੇ ਮਹੱਲੇ ਕਾ ਕਰਾਈਏ ਤਿਆਰ ਟਰਾਲੀ। ਵਾਹ ਜੀ ਵਾਹਿਗੁਰੂ। ਕੱਲੀ ਇੱਕੇ ਟਰਾਲੀ ਹੈ ਬਾਬਾ ਜੀ ਕਿ ਇਹੀ ਟਰਾਲੀ ਹੈ ਚੋਲਟੇ ਤੋਂ? ਅੱਛਾ ਜੀ, ਸੱਤ ਟਰਾਲੀਆਂ ਲੈ ਕੇ ਜੀ ਹਰੇਕ ਸਾਲ ਆਉਂਦੇ ਹੋ? ਅੱਛਾ ਅੱਛਾ।
ਚਲੋ ਬਾਈ। ਨਹੀਂ ਨਹੀਂ ਵੀਰੇ, ਨਹੀਂ, ਤੁਹਾਡੇ ਨਾਲ ਨਹੀਂ ਆਇਆ ਜੀ।
ਤੂੰ ਵੀਡੀਓ ਤਾਂ ਬਣਾ ਜਿੰਨਾ ਮਰਜ਼ੀ ਆਇਆ ਵਾ।
ਸਹੀ ਗੱਲ ਆ ਬਾਈ ਦੀ। ਲਾ ਦੇ ਜ਼ੋਰ, ਲਾ ਦੇ। ਕਿਹੜਾ ਪਿੰਡ ਹੈ ਵੀਰੇ?
ਤਲਵੰਡੀ ਸੋਭਾ।
ਤਲਵੰਡੀ ਸੋਭਾ ਸਿੰਘ।
ਸੋਭਾ ਸਿੰਘ।
ਵਾਹ ਜੀ ਵਾਹ।
ਪੱਟੀ ਏਰੀਆ।
ਹਾਂਜੀ, ਪੱਟੀ ਏਰੀਆ ਜੀ।
ਪੱਟੀ ਏਰੀਆ।
ਵਾਹ ਜੀ। ਕਿੰਨੇ ਦਿਨ ਹੋ ਗਏ ਆਪਾਂ ਜੀ ਆਏ ਨੂੰ?
ਹਾਂਜੀ, ਅਸੀਂ ਜੀ ਨੌ ਤਰੀਕ ਦੇ ਆਏ।
ਕਿੰਨੇ ਦਿਨ ਹੋ ਗਏ? ਨੌ ਤਰੀਕ ਦੇ ਆਏ ਹੋਏ ਹੋ। ਵਾਹ। ਹੋਲਾ ਮਹੱਲਾ ਜੀ ਚੌਦਾਂ ਪੰਦਰਾਂ ਦਾ, ਪਰ ਤਕਰੀਬਨ ਸੰਗਤ ਇੱਥੇ ਲਾ ਲਓ ਕੋਈ ਸੱਤ ਤਰੀਕ ਦਾ, ਕੋਈ ਨੌ ਤਰੀਕ ਦਾ ਪਹੁੰਚਿਆ ਹੋਇਆ ਇੱਥੇ। ਮੋਡੀਫਾਈ ਸਪੈਸ਼ਲ ਹੋਲੇ ਮਹੱਲੇ ਵਾਸਤੇ ਜੀ। ਤੇ ਟਰੈਲੀਆਂ ਵੀ ਤਕਰੀਬਨ ਸਾਰਿਆਂ ਨੇ ਨਾ ਮਤਲਬ ਮੋਡੀਫਾਈ ਕਰੀ ਹੋਈਆਂ ਨੇ। ਆਹ ਲਓ ਵੀਰੇ, ਬੰਦੇ ਫੜ ਲਓ। ਕਿਹੜਾ ਪਿੰਡ ਹੈ ਵੀਰ ਜੀ ਆਪਣਾ?
ਆਪਣਾ ਵੀਰ ਜੀ ਪਿੰਡ ਤਰਨਤਾਰਨ ਆਪਣਾ ਜ਼ਿਲ੍ਹਾ ਵਾ।
ਹਾਂਜੀ।
ਤੇ ਪਿੰਡ ਆਪਣਾ ਜੌਲਟਾਂ ਵਾਲਾ।
ਪਟਿਆਲਾ। ਇਹ ਟਰੈਲੀ ਪਹਿਲੀ ਵਾਰੀ ਇਹ ਤਿਆਰ ਕੀਤੀ ਹੈ ਕਿ?
ਇਹ ਵੀਰ ਜੀ ਟਰਾਲੀ ਦੇ ਆਪਾਂ ਮਤਲਬ ਪਹਿਲਾਂ ਵੀ ਲਿਆਏ ਹਾਂ ਇੱਕ ਸਾਲ।
ਅੱਛਾ ਜੀ।
ਉਹ ਆਪਾਂ ਕਾਨੇ ਕੂਨੇ ਪਾ ਕੇ ਲਿਆਏ ਹਾਂ।
ਅੱਛਾ ਜੀ।
ਤੇ ਐਰਕੀ ਪੂਰੀ ਮੋਡੀਫਾਈ ਕਰਕੇ ਲਿਆਂਦੀ ਆ।
ਕਿੰਨਾ ਖਰਚਾ ਗਿਆ ਬਾਈ ਟਰਾਲੀ ਤੇ?
ਇਹ ਤੇ ਭਾਜੀ ਲੋਕੀ ਦੇ ਤਿੰਨ ਲੱਖ ਵੀ ਕਹੀ ਜਾਂਦੇ, ਚਾਰ ਲੱਖ ਵੀ ਕਹੀ ਜਾਂਦੇ ਆ।
ਠੀਕ ਹੈ ਜੀ।
ਜਿਹੜੀ ਅਸਲ ਜਾਇਜ਼ ਗੱਲ ਡੇਢ ਕੁ ਲੱਖ ਰੁਪਈਆ ਖਰਚਾ ਆਇਆ ਵਾ।
ਡੇਢ ਲੱਖ ਰੁਪਈਆ ਜੀ।
ਹਾਂਜੀ।
ਯਾਤਰਾ ਜੋਹਲ ਢਾਏ ਵਾਲੇ ਤੋਂ ਸ੍ਰੀ ਅਨੰਦਪੁਰ ਸਾਹਿਬ। ਸਾਨੂੰ ਰਾਜਾ ਚਾਹੀਦਾ ਜੋ ਵੇਖੇ ਇੱਕ ਅੱਖ ਨਾਲ, ਮਹਾਰਾਜਾ ਰਣਜੀਤ ਸਿੰਘ। ਇੱਕ ਤੋਂ ਇੱਕ ਟਰੈਲੀ ਜੀ, ਟਰਾਲੀ ਕੀ ਟਰਾਲੇ ਬਣਾ। ਸਾਹਮਣੇ ਕਬੱਡੀ ਦਾ ਮੈਚ। ਟਰੈਕਟਰ ਦਾ ਦੇਖਣ ਵਾਲੇ ਜੀ ਇੱਥੇ। Proud to be a farmer. ਬਾਈ ਫੋਟੋਆਂ ਕਰਾਈ ਜਾਂਦੇ ਨੇ, ਕਰਾਉਣ ਵਾਲੀ ਗੱਲ ਵੀ ਹੈ ਟਰੈਕਟਰ ਤੇ। ਨਿਊ ਹਾਲੈਂਡ ਛਪੰਜਾ ਤੀਹ।
ਕੀ ਨਾ ਆਪਣੇ ਚੈਨਲ ਦਾ?
Thind Vlogs ਜੀ, ਥਿੰਦ ਬਲੌਗ। ਹੁਣ ਦੱਸ ਦਿੰਦਾ ਮੁੰਡਾ ਕੋਈ ਇੱਕ ਮਿੰਟ।
ਬਾਜੀ ਕਿਹੜਾ ਚੈਨਲ?
ਥਿੰਦ ਬਲੌਗ। ਟਰਾਲੀਆਂ ਦੇ ਤਾਂ ਵੱਟ ਕੱਢੇ ਪਏ ਨੇ ਜੀ।
ਦੇਖਿਓ ਵਾਹਿਗੁਰੂ।
ਆਹੋ ਬੜਾ ਵੀਰ ਤੋਂ ਮੂੰਹ ਕੇ ਬਣਾ ਨੌਸ਼ਹਿਰਾ ਬਣਵਾ ਤਰਨ ਤਾਰਨ।
ਕਿਹੜਾ ਪਿੰਡ ਹੈ ਵੀਰੇ? ਕਿਹੜਾ ਏਰੀਆ?
ਨ ਤਰਨ ਤਾਰਨ।
ਅੱਛਾ ਜੀ, ਕਿੰਨੇ ਦਿਨ ਹੋ ਗਏ ਆਏ ਨੂੰ ਇੱਥੇ?
ਹੋ ਗਏ ਭਾਈ ਗਿਆਰਾਂ ਦਿਨ।
ਦਸ। ਜਿੰਨਾ ਮਰਜ਼ੀ ਸੋਚ ਲਈਏ ਵੀ ਇਹ ਤਾਂ ਸੋਹਣੀ ਟਰਾਲੀ ਨਹੀਂ ਹੋ ਸਕਦੀ, ਪਰ ਜਿੱਦਾਂ ਵੀ ਅੱਗੇ ਜਾਂਦੇ ਆ ਉਹ ਤਾਂ ਸੋਹਣੀ ਤੋਂ ਸੋਹਣੀ ਟਰਾਲੀ ਆ। ਪੰਡੋਰੀ ਗਲਾਂ ਸੰਧੂ ਛੱਤੀ ਸੌ, ਸੰਧੂ ਫਾਰਮ। ਇਹ ਬਾਈ ਨੇ ਜੀ ਸੰਧੂ ਫਾਰਮ, ਮੱਲਈ ਫਾਰਮ, ਇਹਨਾਂ ਦੀ ਟਰਾਲੀ ਬਹੁਤ ਸੋਹਣੀ ਬਣਾਈ ਹੋਈ। ਸ਼ੌਂਕ ਦਾ ਮੁੱਲ ਨਹੀਂ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ। ਅੱਗੇ ਟਰੈਕਟਰ ਆਏ ਛੱਤੀ ਸੌ ਗੁਰਵਿੰਦਰ ਵੀਰੇ, ਟਰੈਕਟਰ ਤੁਹਾਡਾ ਹੀ ਤਿਆਰ ਕਰਾਇਆ ਹੋਇਆ?
ਹਾਂਜੀ, ਆਪਣਾ ਵੀਰ ਜੀ।
ਇਹ ਟਾਇਰਾਂ ਦੇ ਕਿੰਨਾ ਖਰਚਾ ਆ ਗਿਆ ਜੀ ਇਹਦੇ?
ਟਾਇਰ ਮੂਹਰ ਦੇ ਜਿਹੜੇ ਆ ਉਹ ਛੱਤੀ ਹਜ਼ਾਰ ਦੇ ਆ, ਜੇ ਮਗਰ ਦੇ ਸੱਠ ਹਜ਼ਾਰ।
ਅਗਲੇ ਛੱਤੀ ਹਜ਼ਾਰ ਦੇ ਜੀ, ਇਹ ਸੱਠ ਹਜ਼ਾਰ ਦੇ ਜੀ।
ਹਾਂਜੀ, ਮਗਰ ਦੇ ਸੱਠ ਹਜ਼ਾਰ ਦੇ। ਹਾਂਜੀ, ਚੌਵੇਂ ਬਿਗੜੇ ਦੇ ਆ।
ਅੱਛਾ ਜੀ, ਤੇ ਆਪਣਾ ਟਰੈਲੀ ਦਾ ਜੀ?
ਹਾਂਜੀ। ਟਰਾਲੀ ਦਾ ਰੁਪਇਆ ਡੇਢ ਲੱਖ ਰੁਪਇਆ ਆਇਆ ਖਰਚਾ।
ਡੇਢ ਲੱਖ ਰੁਪਈਆ ਜੀ।
ਹਾਂਜੀ, L C D A C ਦਾ ਖਰਚਾ ਕੱਢ ਕੇ।
ਐਲ ਸੀ ਡੀ ਦਾ ਖਰਚਾ ਕੱਢ ਕੇ ਲੱਗ ਤੋਂ।
ਹਾਂਜੀ, ਤੇ ਉਹਦਾ ਡੇਢ ਲੱਖ ਰੁਪਇਆ।
ਅੱਛਾ ਜੀ, ਵਾਹ ਜੀ ਵਾਹ, ਸੋਹਣੀ ਬਣਾਈ ਹੋ ਟਰੈਕਟਰ ਦਾ ਵੀ ਤੁਸੀਂ।
ਹਾਂਜੀ। ਟਰੈਕਟਰ ਆਪਣਾ ਸਾਰਾ ਓਰੀਜਨਲ ਆ, ਓਰੀਜਨਲ ਸਾਰਾ ਆਪਣਾ ਘਰ ਦਾ ਜੱਦੀ ਪੁਰਸ਼ੀ ਟਰੈਕਟਰ ਆਪਣਾ।
ਇਹ ਓਰੀਜਨਲ ਹੈ ਟਰੈਕਟਰ ਸਾਰਾ? ਅੱਛਾ ਜੀ, ਅੱਛਾ ਜੀ, ਘਰ ਦਾ ਹੀ ਮਤਲਬ ਪੁਰਾਣੇ।
ਹਾਂ, ਜੱਦੀ ਪੁਰਸ਼ੀ ਆਪਾਂ। ਹਾਂਜੀ, ਆਪਾਂ ਨਵਾਂ ਲਿਆ ਇਹਦਾ।
ਅੱਛਾ ਜੀ, ਨਵਾਂ ਲਿਆ ਜੀ ਤੁਸੀਂ।
ਹਾਂਜੀ।
ਕਿੰਨਾ ਮਾਡਲ ਹੈ ਸਰ?
ਚੁਰਾਨਵੇਂ।
ਚੁਰਾਨਵੇਂ ਜੀ।
ਹਾਂਜੀ, ਹਜੇ ਤੱਕ ਇੰਜਣ ਹੀ ਨਾਲ ਦਾ ਇਹਦਾ।
ਇਹਦਾ ਇੰਜਣ ਵੀ ਨਾਲ ਦਾ ਜੀ। ਵਾਹ ਜੀ ਵਾਹ।
ਹਜੇ ਤਾਂ ਸਾਡਾ ਹਾਰ ਹੀ ਸਾਂਭਿਆ ਇਹਦਾ ਜਦੋਂ ਟਰੈਕਟਰ ਲਿਆ ਏ।
ਅੱਛਾ ਜੀ, ਬਹੁਤ ਸੋਹਣਾ ਬਾਈ।
ਹਾਂਜੀ। ਹਾਂਜੀ।
ਇਹ ਟਰੈਕਟਰ ਤੁਸੀਂ ਤਿਆਰ ਕਰੇ ਹੋਏ ਜੀ?
ਹਾਂਜੀ ਬਾਈ ਜੀ, ਹਾਂਜੀ।
ਅੱਛਾ ਜੀ, ਕਿੰਨੀ ਸਪੀਡ ਦੱਸ ਦਿਓ ਤੁਸੀਂ ਉਸ ਟਰੈਕਟਰ ਦੇ ਸਾਹਮਣੇ ਸਵਰਾਜ ਦੇ?
ਇਹ ਉਹਦੀ ਪਰਲੇ ਦੀ।
ਹਾਂਜੀ,
ਹਾਂਜੀ ਵੀਰ ਜੀ, ਇਹਦਾ ਨਾ ਇੱਧਰ ਆਓ, ਤੁਹਾਨੂੰ ਵਿਖਾਉਣਾ ਮੈਂ।
ਦੇਖਿਓ।
ਇਹਦੀ ਤਾਂ ਆਪਾਂ ਇੱਕ ਤਾਂ ਵੇਖੋ ਟਰਬੋ ਲਾਈ ਹੋਈ ਆ, ਆਪਾਂ ਆਪ ਹੀ ਮੰਨ ਲਓ ਵੀ ਸਾਰਾ ਪੰਗੇ ਪੁੰਗੇ ਲੈ ਕੇ ਨਾ, ਮੰਨ ਲਓ ਵੀ ਪਹਿਲਾਂ ਸਾਰਾ ਕੰਮ ਬੜੇ ਪਹਿਲਾਂ ਧੱਕੇ ਧੁੱਕੇ ਮੰਨ ਲਓ ਵੀ ਨੁਕਸਾਨ ਵੀ ਕਾਫੀ ਕੀਤੇ ਸੀ ਆਪ ਹੀ ਇਹਦਾ, ਵੀ ਮੰਨ ਲਓ ਕਰਦੇ ਕਦੀ ਕਦੀ ਕੁਝ ਕਰ ਲਿਆ ਪੰਪ ਦਾ, ਕਦੀ ਕੋਈ ਡਾਤਾ ਇਦਾਂ ਹੀ।
ਅੱਛਾ ਜੀ, ਅੱਛਾ ਜੀ,
ਇੱਕ ਦੀ ਤੀਜੇ ਗੇਅਰ ਦੀ ਕਰਾਰੀ ਬਲਦਾਈ ਇਹਦੀ ਹੁਣ।
ਪੀਟੀਓ ਕੱਢੀ ਕਰਾਈ ਬਲਦਾਈ ਆ, ਇੱਕ ਸਾਈਡ ਤੇ ਵੱਖਰਾ ਗੇਅਰ ਲਿਆ, ਪੀਟੀਓ ਦੇ ਨਾਲ ਕਨੈਕਟ ਕਰਵਾ ਕੇ ਨਾ।
ਆਪਣੇ ਆਪ ਤਿਆਰ ਕਰਤਾ ਜੀ ਸਾਰਾ?
ਨਹੀਂ, ਗੇਅਰ ਬਣਵਾਇਆ ਵੇ।
ਨਹੀਂ, ਉਹ ਤਾਂ ਚੱਲ ਗੇਅਰ ਤਾਂ ਹਾਂ ਬਣਨਾ ਹੀ ਹੈ।
ਬਣਵਾਇਆ ਹੈ ਟਰਬੋ ਟਰਬੋ ਸਾਰਾ ਸਿਸਟਮ ਆਪ ਹੀ ਤੇ
ਆਪ ਘਰੇ ਲਾਤੀ।
ਟਰਬੋ ਆਪੇ ਘਰੇ ਲਾਈ ਹੈ ਜੀ?
ਹਾਂਜੀ।
ਅੱਛਾ ਅੱਛਾ ਜੀ।
ਗੇਅਰ ਬਣਵਾਇਆ ਹੈ। ਹਾਂਜੀ।
ਵਾਹ ਜੀ ਵਾਹ, ਇਹਦਾ ਮੁਕਾਬਲਾ ਦਾ ਕੀ ਹੋਣਾ ਇਹਦਾ ਫਿਰ ਤਿਆਰ ਹੋਏ ਦਾ?
ਅਠਾਰਾਂ ਮਾਡਲ ਟਰੈਕਟਰ, ਅਠਾਰਾਂ ਮਾਡਲ ਟਰੈਕਟਰ ਆ।
ਘਰੇ ਬਣਵਾਇਆ ਸਾਰਾ।
ਬੰਪਰ ਦੋਵਾਂ ਦੇ ਘਰੇ ਬਣਾਏ, ਨਾੜ ਦਾ ਵੀ ਤੇ ਇਹਦਾ ਵੀ।
ਇਹਦਾ ਵੀ ਤਾਂ ਉਹਨਾਂ ਦਾ ਵੀ ਜੀ?
ਨਾੜ ਦਾ ਵੀ।
ਜ਼ੋਰ ਦੀ ਆਵਾਜ਼ ਦਵਾਂਗਾ ਕਿ ਉਹ ਵੇਖੋ ਅਕਾਲ ਤਖਤ ਦਾ ਜਥੇਦਾਰ ਅਕਾਲੀ ਚੜ੍ਹ ਕੇ ਆ ਰਿਹਾ। ਕਹਿੰਦਾ ਜਦੋਂ ਤੁਸੀਂ ਅਕਾਲੀ ਫੂਲਾ ਸਿੰਘ ਦਾ ਨਾਮ ਸੁਣਿਆ, ਜੇ ਦੁਨੀਆ ਦੀ ਕਿਸੇ ਵਿੱਚ ਤਾਕਤ ਵਿੱਚ ਹਿੰਮਤ ਹੈ ਤੇ ਇਸ ਜੀਂਦ ਦੇ ਰਾਜੇ ਵੱਲ ਇੱਕ ਵਾਰ ਅੱਖ ਚੱਕ ਕੇ ਕੋਈ ਹੋਇਆ ਅਕਾਲੀ ਬਾਬਾ ਫੂਲਾ ਸਿੰਘ ਦੇ ਇਸ ਤੇ ਅਗਰ ਕਰਿਓ ਕਰ।
ਸਾਰੀ ਚੀਜ਼ਾਂ ਦੇ ਇਕੱਠ ਹੈ ਜੀ, ਸਿਰਫ ਇਹਨਾਂ ਨੂੰ ਛੱਡ ਕੇ। ਕਿਉਂ? ਇਹਦਾ ਕੁਝ ਸਿੱਖਣ ਨੂੰ ਮਿਲਦਾ ਹੈ। ਨਿਰੋਲ ਧਰਮ ਪ੍ਰਚਾਰ ਭਾਈ ਵੀਰ ਸਿੰਘ ਦੀ ਹੱਥ ਲਿਖਤੀ ਲਿਖਤਾਂ ਪੰਜਾਹ ਪਰਸੈਂਟ ਡਿਸਕਾਊਂਟ ਤੇ। ਫੇਰ ਵੀ ਦੇਖੋ ਕੌਣ ਖੜਦਾ ਇੱਥੇ, ਕੋਈ ਨਹੀਂ। ਇਹ ਤਾਂ ਜੇ ਫ੍ਰੀ ਵੀ ਦੇਣ ਬਾਈ ਫੇਰ ਵੀ ਨਹੀਂ ਕਿਸੇ ਨੇ ਲੈਣਾ, ਕਿਉਂ? ਸਿੱਖਣ ਨੂੰ ਮਿਲਣਾ ਇਹ ਤਾਂ ਕੁਝ। ਤੇ ਜਦੋਂ ਕੁਝ ਸਾਨੂੰ ਵੀ ਵੀਰ ਜੀ।
ਇਸ ਲਈ ਇਹ ਨਾ ਸੋਚੋ ਵੀ ਗਲਤੀ ਨਹੀਂ ਹੋਵੇਗੀ, ਅੰਮ੍ਰਿਤ ਛਕਿਆ ਗਲਤੀ ਹੋਵੇਗੀ ਤੇ ਗੁਰੂ ਗੋਬਿੰਦ ਸਿੰਘ
ਟਰੈਕਟਰਾਂ ਦੀ ਕਿੰਨੀ ਕੁ ਵੀਡੀਓ ਬਣਾ ਲਈਏ, ਇੰਨੇ ਜ਼ਿਆਦਾ ਟਰੈਕਟਰ ਤੇ ਟਰਾਲੀਆਂ ਤੇ ਇੰਨੇ ਕੁ ਸੋਹਣੇ ਆ, ਇੱਕ ਤੋਂ ਇੱਕ ਰੱਖ ਕੇ। ਮਤਲਬ ਤੁਸੀਂ ਲਾ ਲਓ ਵੀ ਦੋ ਘੰਟੇ ਦੀ ਵੀਡੀਓ ਬਣ ਜੂਗੀ ਜੇ ਇਕੱਲੇ ਟਰੈਕਟਰ ਤੇ ਟਰਾਲੀਆਂ ਦੀ ਬਣਾਈਏ। ਕਰੇ ਥੋੜੇ ਥੋੜੇ ਸ਼ਾਟ ਲਏ ਨੇ ਤੇ ਹੁਣ ਪਹੁੰਚ ਗਿਆ ਜੀ।
ਦੇ ਨਾਲ ਆ ਅਨੰਦਪੁਰ ਦੀ ਗਲੀਆਂ ਵਿੱਚ ਜਾਇਓ, ਅਨੰਦਪੁਰ ਦੀ ਗਲੀਆਂ ਵਿੱਚ ਖਲੋਤੇ ਹੋਏ ਮੰਗਤੇ ਵੀ ਬਾਦਸ਼ਾਹੀਆਂ ਵੰਡਣ ਦੀ ਇੱਥੇ ਜਿਹੜੇ ਮੰਗਤੇ ਆ ਨਾ, ਉਹ ਵੀ ਬਾਦਸ਼ਾਹੀਆਂ ਵੰਡਦੇ ਆ।
ਲਿਖੇ
ਆਪ ਸਾਰੇ ਜਾਣਦੇ ਹੋ ਕਿ ਜਦੋਂ ਬਾਜਾਂ ਵਾਲੇ ਨੇ ਅਨੰਦਾਂ ਦੀ ਪੁਰੀ ਨੂੰ ਛੱਡਿਆ ਤੇ ਗੁਰੂ ਗੋਬਿੰਦ ਸਿੰਘ ਅਨੰਦਪੁਰ ਦੀ ਕੱਲੀ ਕੱਲੀ ਗਲੀ।
ਖੜੇ ਫੋਨ।
ਤੁਸੀਂ ਚਲੇ ਗਏ, ਇਹ ਅਨੰਦਪੁਰ ਦੀ ਧਰਤੀ ਤੇਰੇ ਚਰਨਾਂ ਦੀ ਜੋਤ ਰੋਸ਼ਿਆ ਕਰੇ। ਤੇ ਗੁਰੂ ਗੋਬਿੰਦ ਸਿੰਘ ਨੇ ਝੋਲੀ ਵਿੱਚ ਹੱਥ ਧਰ ਕੇ ਕਿਹਾ, ਗੁਰੂ ਬਖਸ਼ਦਾਸ, ਜੇ ਤੇਰਾ ਸਮਾਂ ਆਵੇਗਾ, ਹੋਲੇ ਵਾਲੇ ਦਿਨ ਸਾਡਾ ਖਾਲਸਾ ਪੰਥ ਅਰਦਾਸ ਕਰਕੇ ਜਦੋਂ ਮਹੱਲੇ ਚੜਿਆ ਕਰੇਗਾ, ਮੈਂ ਤੈਨੂੰ ਵਚਨ ਦੇ ਕੇ ਜਾਣਾ, ਮੇਰਾ ਖਾਲਸਾ ਅਰਦਾਸ ਕਰਕੇ ਇੱਕ ਵਾਰ ਆਵਾਜ਼ ਲਾਵੇ, ਮਹੱਲੇ ਚੜੇ, ਮੈਂ ਵਾਅਦਾ ਕਰਕੇ ਜਾਣਾ, ਚਾਰ ਦਿਨ ਬਾਅਦ ਉਹ ਰੰਗ ਲੈ ਜਾਂਦਾ ਸੀਗਾ, ਪਰ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦੀ ਧਰਤੀ ਤੇ।
ਹੋ ਕੇ ਛਕੋ ਜੀ, ਥੋੜਾ ਥੋੜਾ ਸਾਈਡ ਤੇ ਹੋ ਕੇ ਛਕੋ ਜੀ। ਦੋਨਾਂ ਪਾਸੇ ਲਿਫਾਫੇ ਟੰਗੇ ਹੋਏ ਆ, ਡੂਨਿਆਂ ਦਾ ਵਿੱਚ ਸੁੱਟਿਓ।
ਇਹ ਨਹੀਂ ਛੱਡ ਸਕਦਾ ਬੰਦਾ।
ਉਹ ਬਾਈ, ਉਹ ਗਲਤ ਬਾਤ ਹੈ ਤੰਨੇ ਵੀ।
ਗੁਰੂ ਕਾ ਬਾਗ ਬੁੱਢਾ ਦਲ ਛਾਉਣੀ, ਸਾਹਮਣੇ ਰੇਲਵੇ ਸ੍ਰੀ Anadpur ਸਾਹਿਬ, ਮਿਤੀ ਗਿਆਰਾਂ ਮਾਰਚ ਤੋਂ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਤੱਕ ਜੀ। ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਵਾਲਿਆਂ ਵੱਲੋਂ ਚਾਹ ਤੇ ਪਕੌੜੇ ਦਾ ਲੰਗਰ ਹਰੇਕ ਸਾਲ ਦੀ ਤਰ੍ਹਾਂ।
ਚਾਹੀਦਾ।
ਗਰਮਾ ਗਰਮ ਚਾਹ ਪਕੌੜਿਆਂ ਦਾ।
ਜੀਤ ਸਿੰਘ ਜੀ ਕਨ੍ਹਈਆ, ਉਹ ਵੀ ਪਹੁੰਚੇ ਨੇ, ਇਹਨਾਂ ਨੂੰ ਜੀ ਆਇਆਂ। ਸ਼ਾਬਾਸ਼ ਸ਼ਾਬਾਸ਼, ਖਿੱਚ ਲਓ। ਮੇਰਾ ਸਨਮਾਨ ਗੱਤਕੇ ਦੇ ਜੌਹਰ ਤੋਂ ਬਾਅਦ ਜਿਹੜਾ।
ਇਹ ਕਿਲ੍ਹਾ ਜੀ ਆਨੰਦਗੜ੍ਹ ਸਾਹਿਬ, ਇਹ ਵੀ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਬਣਵਾਇਆ ਸੀ ਵੀ ਤਾਂ ਕਿ ਜੋ ਬਾਈ ਰ- ਧਾਰ ਦੇ ਰਾਜੇ ਤੇ ਮੁਗਲ ਸ਼ਾਸਕਾਂ ਤੋਂ ਹਿੰਦੁਸਤਾਨ ਨੂੰ ਬਚਾਇਆ ਜਾ ਸਕੇ ਹਮਲਿਆਂ ਤੋਂ। ਗੁਰੂ ਗੋਬਿੰਦ ਜੀ ਨੇ ਜੀ ਪੰਜ ਕਿਲ੍ਹੇ ਬਣਾਏ ਸੀ ਇੱਦਾਂ ਦੇ, ਮਤਲਬ ਲਾ ਲਓ ਅਲੱਗ-ਅਲੱਗ ਇੱਥੇ, ਤੇ ਸੈਂਟਰ ਦੇ ਵਿੱਚ ਸੀ ਜਿੱਥੇ ਹੁਣ ਸ਼੍ਰੀ ਕੇਸਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ ਜਿੱਥੇ, ਉਹ ਸੈਂਟਰ ਦੇ ਵਿੱਚ ਸੀ। ਹਾਂ ਬਈ, ਚੜ੍ਹ ਜੂ ਪੌੜੀਆਂ ਹੈਂ? ਹਾਲਤ ਤਾਂ ਖਰਾਬ ਲੱਗ ਰਹੀ ਆ, ਉਹ ਜਾਣਾ ਦੇਖ, ਹਾਲਤ ਤਾਂ ਖਰਾਬ ਲੱਗ ਰਹੀ ਤੇਰੀ ਬਾਈ। ਹੈ ਬਾਈ ਉਹ ਹਰਸ਼, ਲੱਗਦਾ ਨਹੀਂ ਚੜ੍ਹ ਜੂ ਪੱਕਾ? ਚੱਲ। ਇਹ ਸਥਾਨ ਹੈ ਜੀ ਬੋਲੀ ਸਾਹਿਬ, ਤੇ ਬੋਲੀ ਸਾਹਿਬ ਉਹ ਸਥਾਨ ਹੈ ਜੀ ਜਿੱਥੇ ਮਤਲਬ ਲਾ ਲਓ ਚੁਰਾਸੀ ਲੱਖ ਜੂਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਇਹ ਸਾਰੀ ਲਾਈਨ ਹੀ ਬੋਲੀ ਸਾਹਿਬ ਮਤਲਬ ਲਾ ਲਓ ਥੱਲੇ ਉਤਰ ਗਏ ਨਾ ਪੌੜੀਆਂ ਉੱਥੇ ਜਾਣ ਦੀ, ਇਸ ਕਰਕੇ ਥੋੜ੍ਹਾ ਜਿਹਾ ਰਸ਼ ਰਹਿੰਦਾ, ਕੋਈ ਤਾਂ ਭੀੜ ਹੀ ਬਹੁਤ ਜ਼ਿਆਦਾ। ਮਤਲਬ ਸਾਰੇ ਦਰਸ਼ਨ ਹੈ ਜਿਹੜੇ ਉਹ ਲਾਈਨ ਹੈ ਜਿਹੜੀ ਇਹ ਬੋਲੀ ਸਾਹਿਬ ਦੇ ਦਰਸ਼ਨਾਂ ਲਈ ਹੈ ਲੱਗੀ ਹੋਈ। ਉਹ ਜਿਹੜਾ ਸਾਹਮਣੇ ਬਲੂਨ ਉੱਡ ਰਿਹਾ ਜੀ, ਉੱਥੇ ਹੈ ਵਿਰਾਸਤ ਖਾਲਸਾ। ਬਸ ਦੇਖਣ ਜਾਣਾ ਸੀ ਪਰ ਲੇਟ ਹੋ ਗਏ, ਹੁਣ ਤਾਂ ਬੰਦ ਹੋ ਗਿਆ ਉਹ। ਮਤਲਬ ਸਾਢੇ ਪੰਜ ਛੇ ਵਜੇ ਦਾ ਟਾਈਮ ਹੁੰਦਾ ਇਹਦਾ ਬੰਦ ਹੋਣ ਦਾ, ਬੰਦ ਹੋ ਗਏ ਹੁਣ ਤਕਰੀਬਨ, ਕਿਉਂਕਿ ਤੁਸੀਂ ਦੇਖ ਤੁਸੀਂ ਵੀ ਦੇਖ ਰਹੇ ਹੋ ਬਾਹਰ ਨਿਕਲੇ ਰਹੇ ਨੇ ਸਾਰੇ। ਅੱਗੇ ਦੇਖਦੇ ਹਾਂ, ਜੇ ਕੱਲ੍ਹ ਸਮਾਂ ਲੱਗਿਆ ਤਾਂ ਕੱਲ੍ਹ ਦੇਖਾਂਗੇ। ਵਿਰਾਸਤ ਖਾਲਸਾ ਦੇਖਿਆ ਪਹਿਲਾਂ? ਦੇਖਿਆ ਪਹਿਲਾਂ? ਹੈ ਨਾ ਸੋਲਾਂ ਨੂੰ।
ਹੁਣ ਭੀੜ ਬਹੁਤ ਜ਼ਿਆਦਾ ਹੋ ਗਈ ਜੀ, ਦਿਨ ਨਾਲੋਂ ਬੜਾ ਫਰਕ ਪੈ ਗਿਆ। ਸਵੇਰੇ ਮਤਲਬ ਜਦ ਅਸੀਂ ਆਏ ਹਾਂ ਉਦੋਂ ਘੱਟ ਸੀ, ਹੁਣ ਬਹੁਤ ਜ਼ਿਆਦਾ। ਘੁੰਮ ਕੇ ਆ ਗਏ ਜੀ ਵਾਪਸ, ਤੇ ਜਿੰਨਾ ਕੁ ਵੀਡੀਓ ਦਿਖਾ ਸਕੇ ਓਨਾ ਦਿਖਾਤਾ ਤੁਹਾਨੂੰ। ਹੁਣ ਹਾਲਤ ਹੋ ਗਈ ਖਰਾਬ, ਆਰਾਮ ਕਰਦੇ ਹਾਂ ਹੁਣ ਤਾਂ ਫਿਲਹਾਲ, ਬਹੁਤ ਬੁਰੀ ਹਾਲਤ ਹੈ। ਬਾਕੀ ਭੀੜ ਹੋ ਗਈ, ਪਹਿਲਾਂ ਤਾਂ ਮਤਲਬ ਦਿਨ 'ਚ ਗਏ ਆਪਾਂ ਉਸ ਟਾਈਮ ਇੰਨੀ ਭੀੜ ਨਹੀਂ ਸੀ, ਹੁਣ ਭੀੜ ਬਹੁਤ ਜ਼ਿਆਦਾ। ਚਲੋ ਤੁਸੀਂ ਵੀ ਅੱਧੋ ਅੱਧਾ ਫਰਕ ਪੈ ਗਿਆ ਦਿਨ 'ਚ, ਦਿਨ ਦਾ ਹੁਣ ਤੱਕ। ਬਾਕੀ ਟਰੈਕਟਰ ਟਰਾਲੀਆਂ ਜਿੰਨੀ ਕੁ ਦਿਖਾ ਸਕੇ ਤੁਹਾਨੂੰ ਦਿਖਾਤਾ। ਹੁਣ ਬਾਕੀ ਤਾਂ ਕੱਲ੍ਹ ਦਿਖਾਵਾਂਗੇ ਜਦ ਲਾ ਲਓ ਤੁਸੀਂ ਵੀ ਖਾਲਸਾ ਫੌਜਾਂ ਜਦ ਹੋਲਾ ਖੇਲਣਗੀਆਂ, ਹੋਲਾ ਮਹੱਲਾ ਖੇਲਣਗੀਆਂ। ਬਾਕੀ ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਉਹ ਬਹੁਤ ਜ਼ਰੂਰੀ ਹੈ।